22 ਜਨਵਰੀ 2024 ਇਹ ਇੱਕ ਤਾਰੀਖ ਨਹੀਂ ਹੈ, ਇੱਕ ਇਤਿਹਾਸ ਬਣਨ ਵਾਲਾ ਹੈ, ਕਿਉਂਕਿ ਇੱਥੇ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਵਾਲੀ ਹੈ ਤੇ ਰਾਮ ਲੱਲਾ ਆਪਣੇ ਗਰਭ ਗ੍ਰਹਿ ਤੇ ਵਿਰਾਜਮਾਨ ਹੋਣਗੇ ਤੇ ਇਸ ਦਿਨ ਨੂੰ ਇਤਿਹਾਸਿਕ ਬਣਾਇਆ ਜਾਏਗਾ। ਤੇ ਅੱਜ ਤੋਂ ਬਾਅਦ ਦੇਸ਼ ਦੇ ਵਿੱਚ ਦੋ ਵਾਰੀ ਦੀਵਾਲੀ ਮਨਾਈ ਜਾਏਗੀ। ਇੱਕ ਦੀਵਾਲੀ ਜੋ ਕਿ ਗ੍ਰੰਥਾਂ ਦੇ ਹਿਸਾਬ ਨਾਲ ਆਉਂਦੀ, ਦੂਸਰੀ ਦੀਵਾਲੀ ਅਯੋਧਿਆ ਦੇ ਦੁਬਾਰਾ ਪੂਰਨ ਨਿਰਮਾਣ ਦੀ ਦੀਵਾਲੀ ਜਿਹੜੀ ਉਹ ਮਨਾਈ ਜਾਏਗੀ। ਉਸ ਦੀ ਖੁਸ਼ੀ ਦੇ ਚੱਲਦੇ ਪੂਰੇ ਭਾਰਤ 'ਚ ਦੀਪਮਾਲਾ ਕੀਤੀ ਜਾਏਗੀ। ਉਹਨੂੰ ਜਾਰੀ ਰੱਖਦੇ ਹੋਏ, ਉਸੇ ਦੀਪਮਾਲਾ ਨੂੰ ਬੜਾਵਾ ਦਿੰਦੇ ਹੋਏ ਨੇਨ ਗਲੋਬਲ ਫਾਊਂਡੇਸ਼ਨ ਵੱਲੋਂ 1,08,108 ਦੀਵਿਆਂ ਦਾ ਜੋ ਕਿ ਉਪਰਾਲਾ ਕੀਤਾ ਗਿਆ ਕਿ 1,08,108 ਦੀਵੇ ਜੋ ਕਿ ਸ਼ਹਿਰ ਦੇ ਵਿੱਚ ਵੰਡੇ ਜਾਣਗੇ। ਤੇ ਅੱਜ ਪਹਿਲਾ ਦਿਨ ਹੈ ਜਿੱਥੇ ਕਿ ਆਹ ਨਾਵਲਟੀ ਚੌਂਕ ਦੇ ਵਿੱਚ ਟੀਮ ਵੱਲੋਂ ਦੀਵੇ ਵੰਡੇ ਜਾ ਰਹੇ ਆ। 1,08,108 ਦੀਵੇ, 11-11 ਦੀਵਿਆਂ ਦਾ ਪੈਕੇਟ ਜੋ ਕਿ ਹੱਥ 'ਚ ਲੈ ਕੇ ਸੰਸਥਾ ਦੇ ਮੈਂਬਰ ਦੇ ਰਹੇ ਆ। ਦੇ ਉਦੇਸ਼ ਇੱਕੋ ਦੇ ਰਹੇ ਆ ਕਿ ਘਰ ਘਰ ਦੀਪਮਾਲਾ ਕਰਨੀ ਚਾਹੀਦੀ ਹੈ। ਤੇ ਜਿਹੜਾ ਰਾਮ ਮੰਦਿਰ ਬਣ ਰਿਹਾ, ਰਾਮ ਮੰਦਿਰ, ਅੱਜ ਰਾਮ ਇੰਨੇ ਖਾਸ ਕਿਉਂ ਹੋ ਗਏ?
ਰਾਮ ਹਮੇਸ਼ਾ ਤੋਂ ਖਾਸ ਸੀ। ਇਹ ਤੇ ਲੋਕਾਂ ਦਾ ਭਰਮ ਹੀ ਆ ਕਿ ਰਾਮ ਖਾਸ ਨਹੀਂ। ਰਾਮ ਹਰ ਬੰਦੇ ਵਾਸਤੇ ਖਾਸ ਆ, ਹਰ ਧਰਮ ਵਾਸਤੇ ਖਾਸ ਆ।
ਦੂਸਰੀ ਗੱਲ ਕਰੀਏ, ਜਿਸ ਤਰ੍ਹਾਂ ਕਿ ਤੁਸੀਂ ਉਪਰਾਲਾ ਕੀਤਾ 1,08,108 ਦੀਵੇ, ਤੇ ਇਹ 1,08,108 ਦੀ ਫਿਗਰ ਤੇ ਦੀਵੇ ਵੰਡਣ ਦਾ ਕਿਸ ਤਰ੍ਹਾਂ, ਕੋਈ ਲੰਗਰ ਲਗਾ ਰਿਹਾ, ਕੋਈ ਯਾਤਰਾ ਲੈ ਕੇ ਜਾ ਰਿਹਾ, ਤਾਂ ਤੁਸੀਂ ਦੀਵੇ ਵੰਡਣ ਦਾ ਕਿਸ ਤਰ੍ਹਾਂ ਇਹ ਸੋਚਿਆ?
ਸਰ ਦੇਖੋ, ਇਹ ਇੱਕ ਆਂਦੀ ਦੀਵਾਲੀ ਤੇ 22 ਜਨਵਰੀ ਆ ਰਹੀ ਮਹਾ ਦੀਵਾਲੀ। ਅਸੀਂ ਮਹਾ ਦੀਵਾਲੀ ਮਨਾਉਣੀ ਆ ਤੇ ਦੀਵਾਲੀ ਕਿਸ ਤਰ੍ਹਾਂ ਮਨਾਈ ਜਾਂਦੀ ਆ? ਦੀਪਮਾਲਾ ਕਰਕੇ। ਤੇ ਦੀਪਮਾਲਾ ਕਿਰਨਾ ਹੋਏਗੀ? ਦੀਵਿਆਂ ਨਾਲ। ਇਹ 11 11 ਦਾ ਪੈਕਟ ਆ, ਮੰਦਰਾਂ 'ਚ ਪਹੁੰਚ ਜਾਏਗਾ। ਇਹ 11 ਦੀ ਪੈਕਿੰਗ ਅਸੀਂ ਦੇ ਚੁੱਕੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਹਰ ਬੰਦੇ ਨੂੰ 11 ਹੀ ਮਿਲਣਗੇ। ਜਿਹਦੇ ਘਰ ਕੋਈ ਜ਼ਿਆਦਾ ਜ਼ਰੂਰਤ, ਉਹ ਜ਼ਿਆਦਾ ਪੈਕਟ ਵੀ ਲੈ ਸਕਦਾ, 1, 2, 3, 4 ਪੈਕਟ ਲੈ ਲਏ ਆਪਣੇ, ਜਿਸ ਤਰ੍ਹਾਂ ਕਿਸੇ ਨੂੰ ਹੈਗਾ ਕਿ ਮੇਰੇ ਘਰ ਇੰਨੀ ਜ਼ਰੂਰਤ, ਉਹ ਲਿਜਾ ਸਕਦਾ ਵਾ।
ਤੇ ਜਿਹੜੀ ਕਿ ਅੱਜ ਪਹਿਲਾ ਦਿਨ ਹੈ, ਤੇ ਅੱਜ ਕਿੰਨੇ ਕੁ ਦੀਵੇ ਵੰਡੇ ਗਏ ਤੁਹਾਡੇ ਵੱਲੋਂ?
ਅੱਜ ਤੇ ਹਾਲੇ ਵੰਡ ਹੀ ਰਹੇ ਆ, ਅਸੀਂ 10,000 ਦੀਵੇ ਆਪਾਂ ਲਿਆਏ ਸੀ, ਬਾਕੀ 10-10 ਹਜ਼ਾਰ ਕਰਕੇ ਅਸੀਂ ਮੰਦਰਾਂ 'ਚ ਦੇ ਦਾਂਗੇ ਤੇ ਉਹ ਮੰਦਰਾਂ 'ਚ ਲੋਕੀ ਆਉਣ, ਸ਼ਰਧਾ ਨਾਲ ਮੱਥਾ ਟੇਕਣ ਤੇ ਦੀਵਿਆਂ ਦਾ ਪ੍ਰਸ਼ਾਦ ਲੈ ਕੇ ਜਾਣ।
ਤੇ ਮੰਦਰਾਂ ਦੇ ਵਿੱਚ ਦੀਵੇ ਵੰਡੇ ਜਾਣਗੇ, ਦੀਵਿਆਂ ਦਾ ਪ੍ਰਸ਼ਾਦ ਦਿੱਤਾ ਜਾਏਗਾ। ਤੇ ਕਿਹੜੇ ਕਿਹੜੇ ਮੰਦਰ, ਕੁਝ ਤੁਸੀਂ ਇਹ ਲਿਸਟ ਬਣਾਈ ਹੈ ਕਿਹੜੇ ਕਿਹੜੇ ਮੰਦਰਾਂ 'ਚ?
ਅਸੀਂ ਅਪੀਲ ਕਰਾਂਗੇ ਗੋਪਾਲ ਮੰਦਰ ਜੀ, ਦੁਰਗਿਆਣਾ ਤੀਰਥ ਜੀ, ਆਪਣਾ ਮਾਤਾ ਲਾਲ ਦੇਵੀ, ਚਿੰਤਪੁਰਨੀ ਮਾਤਾ ਜੀ, ਭੱਦਰਕਾਲੀ ਮਾਤਾ ਜੀ, ਜਿਹੜੇ ਜਿਹੜੇ ਵੀ ਮੰਦਰ ਹੈਗੇ ਆ, ਆਪਣਾ ਵੱਡਾ ਸ਼ਿਵਾਲਾ ਜੀ, ਅਸੀਂ ਉੱਥੇ ਜਾਵਾਂਗੇ, ਉਹਨਾਂ ਨੂੰ ਅਪੀਲ ਕਰਾਂਗੇ ਪੰਡਤਾ ਜੀ ਨੂੰ ਕਿ ਤੁਸੀਂ ਪ੍ਰਸ਼ਾਦ ਦੇ ਤੌਰ ਤੇ ਲੋਕਾਂ ਨੂੰ ਦੇਵੋ।
ਤੇ ਬਹੁਤ ਵੱਡੀ ਗੱਲ ਕੀਤੀ ਹੈ, ਪ੍ਰਸ਼ਾਦ ਦੇ ਤੌਰ ਤੇ ਦੀਵੇ ਜਿਹੜੇ ਵੰਡੇ ਜਾਣਗੇ। ਤੇ ਇੱਕ ਭਾਰਤ ਦੇ ਵਿੱਚ ਜਿਹੜੀ ਬਹੁਤ ਵੱਡੀ ਦੀਵਾਲੀ ਮਨਾਈ ਜਾ ਰਹੀ ਹੈ, ਤਾਂ ਅੱਜ ਤੋਂ ਬਾਅਦ ਜਿਹੜੀ ਇਹ ਦੋ ਦੀਵਾਲੀ ਮਨਾਈ ਜਾਏਗੀ, ਵਿਸ਼ਵ ਦੇ ਵਿੱਚ ਦੋ ਦੀਵਾਲੀਆਂ ਜਿਹੜੀਆਂ ਮਨਾਈਆਂ ਜਾਣਗੀਆਂ। ਤੇ ਕਿਸ ਤਰ੍ਹਾਂ ਲੱਗਦਾ ਕਿ ਦੋ ਦੀਵਾਲੀ ਨਾਲ ਕਿੰਨਾ ਕੁ ਵੱਡਾ ਇੱਕ ਤਿਉਹਾਰ ਦੇ ਨਾਲ ਜਿਸ ਤਰ੍ਹਾਂ ਕਿ ਵਪਾਰ ਨੂੰ ਹੁੰਗਾਰਾ ਮਿਲਦਾ, ਤੇ ਇਹ ਦੋ ਦੀਵਾਲੀ ਨਾਲ ਕਿੰਨਾ ਕੁ ਵੱਡਾ ਹੁੰਗਾਰਾ ਤੁਸੀਂ ਦੇਖਦੇ ਹੋ?
ਵਪਾਰ ਨੂੰ ਤਾਂ ਦੇਖੋ ਜੀ ਬਹੁਤ ਜ਼ਿਆਦਾ ਹੁੰਗਾਰਾ ਮਿਲਣਾ ਹੀ ਹੈ। ਹੁਣ ਅੱਜ ਬਹੁਤ ਜ਼ਿਆਦਾ ਲੋਕੀ ਵਪਾਰ ਕਰ ਰਹੇ, ਜਿੱਦਾਂ ਹੁਣ ਆਪਾਂ ਦੀਵੇ ਦਾ ਕੀਤਾ, ਦੀਵੇ ਤੇ ਸਾਨੂੰ ਮਿਲ ਨਹੀਂ ਰਹੇ ਸੀਗੇ। ਬਹੁਤ ਜਗ੍ਹਾ ਤੋਂ ਆਰਡਰ ਦੇ ਦੇ ਕੇ ਤੇ ਉੱਥੋਂ ਆਰਡਰ ਦੇ ਨਾਲ ਆਪਾਂ ਦੀਵੇ ਮੰਗਵਾਏ ਨੇ।
ਯਾਨੀ ਕਿ ਆਰਡਰ ਦੇ ਕੇ ਖਾਸ ਦੀਵੇ ਮੰਗਵਾਏ ਜਾ ਰਹੇ ਆ। ਦੀਵੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਕੁੱਲ ਵੰਡੇ ਵੀ ਜਾ ਰਹੇ ਆ। ਤੇ ਦੀਪਮਾਲਾ ਹੀ ਕਿਉਂ ਤੁਸੀਂ ਚੂਜ਼ ਕੀਤੀ? ਦੀਪਮਾਲਾ ਹੀ ਖਾਸ ਕਿਉਂ?
ਦੇਖੋ, ਦੀਪਮਾਲਾ ਤਿਉਹਾਰ, ਦੀਵਾਲੀ ਦਾ ਤਿਉਹਾਰ ਹੀ ਅਸਲੀ ਦੀਪਮਾਲਾ ਕਰਕੇ ਹੀ ਹੁੰਦਾ। ਦੀਪਕ ਜਲਾਓ ਤੇ ਦੀਵਾਲੀ ਮਨਾਓ, ਹਮੇਸ਼ਾ ਤੋਂ ਹੀ ਚੱਲਦਾ ਆ ਰਿਹਾ। ਤੇ ਹੁਣ 500 ਸਾਲ ਬਾਅਦ ਤਿਉਹਾਰ ਆਇਆ ਹੈ ਤੇ ਆਪਾਂ ਇਹਨੂੰ ਮਹਾ ਉਤਸਵ ਦੀ ਤਰ੍ਹਾਂ ਮਨਾਉਣਾ ਹੈ। ਤੇ ਆਪਣਾ ਉਪਰਾਲਾ ਸੀ ਕਿ ਧੀਰਜ ਭਾਈ ਨੇ ਸੋਚਿਆ ਕਿ ਆਪਾਂ ਕਿਉਂ ਨਾ ਹਰ ਇੱਕ ਨੂੰ ਦੀਪਕ ਦੇ ਕੇ ਹੀ, ਦੀਵੇ ਦੇ ਕੇ ਹੀ।
ਬਹੁਤ ਵੱਡੀ ਗੱਲ ਕੀਤੀ ਹੈ, ਦੀਵੇ ਦੇ ਕੇ ਮਨਾਉਣਾ। ਦੀਪਮਾਲਾ ਬਹੁਤ ਵੱਡਾ ਇੱਕ ਤਿਉਹਾਰ ਜਿਹੜਾ 22 ਜਨਵਰੀ ਨੂੰ ਮਨਾਇਆ ਜਾਏਗਾ ਦੀਵਾਲੀ ਦਾ, ਜਿਹੜੀ ਕਿ ਮਹਾ ਦੀਵਾਲੀ ਇਹਨਾਂ ਵੱਲੋਂ ਕਹੀ ਗਈ ਹੈ। ਉਸ ਲਈ ਦੀਪ ਇੱਕ ਜਿਹੜੇ ਵੰਡੇ ਜਾ ਰਹੇ 11 11 ਦੀਵੇ ਦੇ ਲੰਗਰ ਤੇ ਤੁਸੀਂ ਬਹੁਤ ਵੇਖੇ ਹੋਣੇ। ਇਹ ਪੰਜਾਬ ਦੇ ਇਤਿਹਾਸ 'ਚ ਪਹਿਲਾ ਲੰਗਰ ਹੈ ਜੋ ਕਿ ਦੀਵਿਆਂ ਦਾ ਲੰਗਰ ਲਗਾਇਆ ਗਿਆ। ਦੀਵਿਆਂ ਦਾ ਲੰਗਰ ਜੋ ਕਿ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਲਗਾਇਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਗੱਡੀ ਭਰ ਕੇ ਇੱਧਰ ਦੀਵੇ ਜੋ ਕਿ ਵੰਡੇ ਜਾ ਰਹੇ ਆ। ਲਗਭਗ ਇਹਨਾਂ ਵੱਲੋਂ ਅੱਜ ਪਹਿਲਾ ਦਿਨ ਹੈ ਤੇ ਇੱਥੇ ਨਾਵਲਟੀ ਚੌਂਕ ਦੇ ਵਿੱਚ ਦੀਵੇ ਵੰਡੇ ਗਏ ਤੇ ਬਾਕੀ ਮੰਦਰਾਂ ਦੇ ਵਿੱਚ ਵੀ ਪਹੁੰਚਾਇਆ ਜਾ ਰਿਹਾ, ਜਿਹਦੀ ਲਿਸਟ ਟੀਮ ਮੈਂਬਰਾਂ ਵੱਲੋਂ ਦੱਸ ਦਿੱਤੀ ਗਈ ਹੈ। ਖਾਸ ਖਾਸ ਮੰਦਰ ਜਿਵੇਂ ਦੁਰਗਿਆਣਾ ਮੰਦਰ ਹੋ ਗਿਆ, ਸ਼ਿਵਾਲਾ ਬਾਗ ਭਾਈਆਂ ਹੋ ਗਿਆ, ਗੋਪਾਲ ਮੰਦਰ ਹੋ ਗਿਆ, ਆਦਿ ਮੰਦਰਾਂ ਦੇ ਵਿੱਚ ਵੀ ਇਹ ਦੀਵੇ ਪਹੁੰਚਾ ਦਿੱਤੇ ਜਾਣਗੇ ਤੇ ਪ੍ਰਸ਼ਾਦ ਦੇ ਤੌਰ ਤੇ ਇਹ ਦੀਵੇ ਵੰਡੇ ਜਾਣਗੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀਵੇ ਜਿਹੜੇ ਆ ਇਹ ਆ ਜਾ ਰਹੇ ਲੋਕਾਂ ਨੂੰ ਮੈਂਬਰਸ ਵੱਲੋਂ ਦਿੱਤੇ ਜਾ ਰਹੇ ਹਨ। ਇਹ ਇਸੇ ਕਰਕੇ ਦੀਵੇ ਵੰਡੇ ਜਾ ਰਹੇ ਹਨ ਤਾਂ ਕਿ ਹਰ ਘਰ ਦੇ ਵਿੱਚ ਦੀਪਮਾਲਾ ਹੋਏ, ਹਰ ਘਰ ਦੇ ਵਿੱਚ ਇਹ ਤਿਉਹਾਰ ਨੂੰ ਇੱਕ ਪੂਰੇ ਧੂਮਧਾਮ ਨਾਲ ਮਨਾਇਆ ਜਾਵੇ, ਕਿਉਂਕਿ ਜਦੋਂ ਇਨਵੇਜ਼ਮ ਆਇਆ ਉਸ ਤੋਂ ਬਾਅਦ ਮੰਦਰ ਧਵਸਤ ਕਰਕੇ ਉੱਥੇ ਬਾਬਰੀ ਮਸਜਿਦ ਬਣਾ ਦਿੱਤੀ ਗਈ ਸੀ। ਉਦੋਂ ਤੋਂ ਹੀ ਹਿੰਦੂ ਕਮਿਊਨਿਟੀ ਜਿਹੜੀ ਹੈ ਆਪਣੇ ਮੰਦਰ ਦੀ ਮੰਗ ਕਰ ਰਹੀ ਸੀ। ਲੇਕਿਨ ਅੱਜ ਦੇਸ਼ ਆਜ਼ਾਦ ਹੋਏ ਵੀ 75 ਸਾਲ ਤੋਂ ਵੀ ਵੱਧ ਹੋ ਗਏ, ਲੇਕਿਨ ਇਸ ਤਰ੍ਹਾਂ ਪਹਿਲੀ ਵਾਰ ਹੁਣ ਮੰਦਰ ਬਣਨ ਜਾ ਰਿਹਾ। 500 ਸਾਲਾਂ ਦਾ ਇਤਿਹਾਸ ਤੇ ਨਾਲ ਦੇ ਨਾਲ Live Bharat ਉਹਨਾਂ ਕਾਰ ਸੇਵਕਾਂ ਨੂੰ ਵੀ ਨਮਨ ਕਰਦਾ ਜਿਨ੍ਹਾਂ ਨੇ ਆਪਣੀ ਸੇਵਾ ਦਿੰਦੇ ਹੋਏ, ਰਾਮ ਦੇ ਲਈ ਆਪਣੀ ਸੇਵਾ ਦਿੰਦੇ ਹੋਏ ਜਾਨ ਤੱਕ ਨਿਛਾਵਰ ਕਰ ਦਿੱਤੀ। ਕੁਝ ਰਾਜਨੀਤਿਕ ਦਲਾਂ ਦੀ ਇਹ ਨੀਤੀਆਂ ਕਰਕੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਸਰੇਆਮ ਗੋਲੀਆਂ ਵੀ ਚਲਾਈਆਂ ਗਈਆਂ। ਉਹਨਾਂ ਦੇ ਵੀ ਪ੍ਰਾਣ ਤਿਆਗ ਨੂੰ ਆਪਾਂ ਬਲੀਦਾਨ ਨੂੰ ਨਮਨ ਕਰਦੇ ਹਾਂ।